ਧਰਮਕੋਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨੀ ਹੋਏ ਕਤਲ ਦੀ ਵਾਰਦਾਤ ਨੂੰ MogaPolice ਨੇ 24 ਘੰਟਿਆਂ ਵਿੱਚ ਸੁਲਝਾ ਲਿਆ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ DSPJasvirinderSingh ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਨੇ ਪੂਰੇ ਕੇਸ ਦਾ ਖੁਲਾਸਾ ਕੀਤਾ। ਉਹਨਾਂ ਦੱਸਿਆ ਕਿ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਆਈਜੀ ਫਰੀਦਕੋਟ ਰੇਂਜ ਸ਼੍ਰੀਮਤੀ ਨੀਲਾਬਰੀ ਜਗਦਲੇ ਆਈਪੀਐਸ ਅਤੇ ਐਸਐਸਪੀ ਮੋਗਾ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਦੀ ਦੇਖਰੇਖ ਹੇਠ ਇਹ ਕਾਰਵਾਈ ਕੀਤੀ ਗਈ। DSPJasvirinderSingh ਨੇ ਦੱਸਿਆ ਕਿ ਦੋਸ਼ੀ ਇੰਦਰਜੀਤ ਸਿੰਘ ਸੋਨੀ ਵਾਸੀ ਕੈਲਾ ਜ਼ਿਲ੍ਹਾ ਮੋਗਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਮੁਤਾਬਕ 10 ਫਰਵਰੀ ਨੂੰ ਦੋਸ਼ੀ ਨੇ ਆਪਣੇ ਭਰਾ ਭਰਪੂਰ ਸਿੰਘ ਦੇ ਘਰ ਰਸੋਈ ਵਿੱਚ ਗੋਲੀਆਂ ਚਲਾਈਆਂ, ਜਿਸ ਕਾਰਨ ਭਰਪੂਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਮਾਮਲਾ ਦਰਜ ਕਰਕੇ ਤੁਰੰਤ ਸਪੈਸ਼ਲ ਟੀਮਾਂ ਬਣਾਈਆਂ ਅਤੇ ਲਗਾਤਾਰ ਛਾਪੇਮਾਰੀ ਕਰਕੇ ਦੋਸ਼ੀ ਨੂੰ ਕਾਬੂ ਕੀਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਨੇ ਦੱਸਿਆ ਕਿ ਦੋਸ਼ੀ ਕੋਲੋਂ ਇੱਕ 32 ਬੋਰ ਦਾ ਲਾਇਸੈਂਸੀ ਰਿਵਾਲਵਰ ਅਤੇ ਦੋ ਖੋਖੇ, ਚਾਰ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਹਨ। ਸ਼ੁਰੂਆਤੀ ਜਾਂਚ ਵਿੱਚ ਪੁਰਾਣੀ ਰੰਜਿਸ਼ ਇਸ ਕਤਲ ਦੀ ਵਜ੍ਹਾ ਦੱਸੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਦੁਹਰਾਇਆ ਕਿ ਅਪਰਾਧੀਆਂ ਖਿਲਾਫ ਜ਼ੀਰੋ ਟਾਲਰੈਂਸ ਨੀਤੀ ਤਹਿਤ ਕਾਰਵਾਈ ਜਾਰੀ ਰਹੇਗੀ। ਧਰਮਕੋਟ ਤੋਂ NewsPunjabDi channel ਦੀ ਇਹ ਵਿਸ਼ੇਸ਼ ਰਿਪੋਰਟ। ਜੁੜੇ ਰਹੋ ਤੁਸੀਂ NewsPunjabDi channel ਨਾਲ। ਅੱਗੇ ਦੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਇਹ ਮਿਤੀ 10/2/26 ਨੂੰ ਇੱਕ ਗੁਰਮੇਜ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ ਸੀ, ਜੋ ਇੱਕ ਭਰਪੂਰ ਸਿੰਘ ਨਾਮ ਦਾ ਵਿਅਕਤੀ ਹੈ, ਉਸ ਦਾ ਕਤਲ ਜਿਹੜਾ ਇੰਦਰਜੀਤ ਸਿੰਘ ਸੋਨੀ ਵੱਲੋਂ ਕੈਲੇ ਪਿੰਡ ਦਾ ਉਹਨੇ ਕਰ ਦਿੱਤਾ ਗਿਆ ਸੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਾਡੇ ਮਾਨਯੋਗ ਐਸਪੀਡੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੇ ਸਬ ਡਿਵੀਜ਼ਨ ਧਰਮਕੋਟ ਦੀਆਂ ਟੀਮਾਂ ਬਣਾਈਆਂ ਗਈਆਂ, ਜਿਸ ਦੇ ਵਿੱਚ ਕਿ ਇੰਸਪੈਕਟਰ ਲਛਮਣ ਸਿੰਘ ਨੇ ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕੰਮ ਕੀਤਾ ਹੈ। ਸੋ ਇਹਨਾਂ ਨੂੰ ਕੱਲ੍ਹ ਜਿਹੜੀ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਦੋਸ਼ੀ ਹੈ, ਇਹ ਕੜਿਆਲ ਬੱਸ ਸਟੈਂਡ ਦੇ ਨੇੜੇ ਤੇੜੇ ਕਿਤੇ ਘੁੰਮ ਰਿਹਾ ਹੈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਉੱਥੇ ਰੇਡ ਕੀਤਾ। ਰੇਡ ਕਰਕੇ ਜਿਹੜਾ ਦੋਸ਼ੀ ਹੈ ਇੰਦਰਜੀਤ ਸਿੰਘ ਸੋਨੀ, ਕੈਲੇ ਪਿੰਡ ਦਾ ਰਹਿਣ ਵਾਲਾ, ਉਹਨੂੰ ਜਿਹੜਾ ਮੌਕੇ ਤੋਂ ਗ੍ਰਿਫਤਾਰ ਕੀਤਾ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਇਸ ਦੇ ਕਬਜ਼ੇ ਦੇ ਵਿੱਚ ਜਿਹੜਾ ਇਸਨੇ 32 ਬੋਰ ਰਿਵਾਲਵਰ ਉਸ ਦਿਨ ਯੂਜ਼ ਕੀਤਾ ਸੀ ਵਾਰਦਾਤ ਸਮੇਂ, ਉਹ ਕਬਜ਼ੇ ਦੇ ਵਿੱਚ ਲਿਆ ਗਿਆ ਅਤੇ ਉਸ ਦੇ ਕਬਜ਼ੇ ਦੇ ਵਿੱਚੋਂ ਦੋ ਖੋਲ ਜਿਹੜੇ ਉਸ ਦਿਨ ਉਹਨੇ ਦੋ ਫਾਇਰ ਕੀਤੇ ਸਨ, ਉਹ ਮਿਲੇ ਅਤੇ ਚਾਰ ਜਿਹੜੇ ਜਿੰਦਾ ਰੌਂਦ ਆ ਜਿਹੜੇ ਉਹ ਮਿਲੇ। ਸੋ ਇਸ ਦੀ ਇਨਵੈਸਟੀਗੇਸ਼ਨ ਜਾਰੀ ਹੈ। ਅਸੀਂ ਹੋਰ ਪੁੱਛਗਿੱਛ ਕਰ ਰਹੇ ਹਾਂ ਕਿ ਇਸ ਦੇ ਨਾਲ ਕੋਈ ਹੋਰ ਤਾਂ ਨਹੀਂ ਮਿਕਸ ਅਪ ਹੈਗਾ। ਸੋ ਉਸ ਨੂੰ ਲੈ ਕੇ ਅਸੀਂ ਅੱਜ ਇਹਦਾ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਤੋਂ ਬਾਅਦ ਜਿਹੜੇ ਹੋਰ ਵੀ ਖੁਲਾਸੇ ਹੋ ਸਕਦੇ ਨੇ।
ਕਾਰਨ ਕੀ ਰਿਹਾ ਜੀ ਕਤਲ?
ਵਜ੍ਹਾ ਰੰਜਿਸ਼ ਇਹਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਿਆ, ਕਿਉਂਕਿ ਉੱਥੇ ਜਿਹੜਾ ਭਰਪੂਰ ਸਿੰਘ ਹੈ, ਉਹਦੀ ਵਾਈਫ ਦੇ ਨਾਲ ਇਹਦੇ ਇਲਿਸਿਟ ਰਿਲੇਸ਼ਨ ਜਾਪਦੇ ਸੀਗੇ। ਸੋ ਗੁਰਮੇਜ ਸਿੰਘ ਦੇ ਬਿਆਨ ਮੁਤਾਬਕ ਵੀ ਉਹਨਾਂ ਨੇ ਇਹੀ ਲਿਖਾਇਆ ਕਿ ਇਹਦੇ ਨਾਲ ਕੋਈ ਰਿਲੇਸ਼ਨ ਸੀਗੇ ਅਤੇ ਇਹ ਉਸ ਨੂੰ ਭਰਪੂਰ ਸਿੰਘ ਰੋਕਦਾ ਰਹਿੰਦਾ ਸੀਗਾ। ਸੋ ਉਸਨੇ ਗੁੱਸੇ ਦੇ ਵਿੱਚ ਆ ਕੇ ਉਸ ਦਿਨ ਰਾਤ ਦੇ ਸਮੇਂ ਸ਼ਰਾਬ ਵਗੈਰਾ ਪੀਤੀ ਹੋਈ ਸੀ। ਸੋ ਤੈਸ਼ ਦੇ ਵਿੱਚ ਆ ਕੇ ਉਸਨੇ ਇਹਦੇ ਘਰ ਦੇ ਵਿੱਚ ਅੰਦਰ ਵੜ ਕੇ ਰਸੋਈ ਦੇ ਵਿੱਚ ਦੋ ਫਾਇਰ ਉਹਦੇ ਮੱਥੇ ਦੇ ਵਿੱਚ ਕੀਤੇ, ਜਿਸ ਦੇ ਨਾਲ ਇਹਦੀ ਮੌਤ ਹੋ ਗਈ।
ਸਰ, ਪਹਿਲਾਂ ਵੀ ਪਰਚਾ ਹੈ ਤੇ ਕੋਈ?
ਸਰ, ਔਰਤ ਦਾ ਕੋਈ ਵਿੱਚ
ਨਹੀਂ ਜੀ, ਪਹਿਲਾਂ ਇਹਦੇ ਉੱਪਰ ਕੋਈ FIR ਦਰਜ ਨਹੀਂ ਹੈ। ਇਹ ਪਹਿਲੀ FIR ਜਿਹੜੀ ਹੈ ਇਹਦੇ ਉੱਪਰ ਜਿਹੜੀ ਦਰਜ ਹੋਈ ਹੈ।
ਜਦ ਔਰਤ ਆ ਜਿਹੜੀ, ਉਹਦਾ ਕੋਈ ਵਿੱਚ ਪਾਇਆ ਗਿਆ ਜਾਂਚ ਦੇ ਵਿੱਚ?
ਨਹੀਂ ਜੀ, ਫਿਲਹਾਲ ਅਜੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਉਹਦਾ ਕੋਈ ਰੋਲ ਨਹੀਂ ਅੱਗੇ ਸਾਹਮਣੇ ਆਇਆ। ਅੱਜ ਅਸੀਂ ਪੁਲਿਸ ਰਿਮਾਂਡ ਲਵਾਂਗੇ, ਇਹਦੀ ਹੋਰ ਪੁੱਛਗਿੱਛ ਕਰਾਂਗੇ। ਵਧੇਰੇ ਪੁੱਛਗਿੱਛ ਤੋਂ ਜੇ ਕੋਈ ਅੱਗੇ ਕੋਈ ਕਾਰਨ ਸਾਹਮਣੇ ਆਇਆ ਤਾਂ ਬਿਲਕੁਲ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।